ਜਿਹੜਾ ਤੀਹਾਂ ਤੀਆਂ ਦਾ ਤਿਉਹਾਰ ਹੁੰਦਾ ਨਾ, ਇਹਦੇ ਵਿੱਚ ਇਹ ਸਦੀਆਂ ਸਾਲ ਪੁਰਾਣੇ ਇਹ ਤਿਉਹਾਰ ਚੱਲਦੇ ਆਉਂਦੇ ਨੇ। ਇਹ ਦੇਖੋ ਜੀ, ਇਹ ਜਿਹੜਾ ਆਪਾਂ ਬਿਸਕੁਟਾਂ ਦਾ ਕਹਿੰਦੇ ਆ ਜੀ, ਇਹ ਪੁਰਾਣੇ ਬਜ਼ੁਰਗਾਂ ਨੂੰ ਇਹਦੇ ਬਾਰੇ ਜ਼ਿਆਦਾ ਪਤਾ, ਇਹਦੇ ਬਾਰੇ ਆਪਾਂ ਨੂੰ ਤਾਂ ਪਤਾ ਨਹੀਂ। ਆਪਾਂ ਜਦ ਤੋਂ ਜਾਣੀ ਸੋਝੀ ਸੰਭਾਲੀ ਹੈ ਜਦ ਤੋਂ, ਤੇ ਪਹਿਲਾਂ ਮਾਤਾ ਉਹਨਾਂ ਦੇ ਆਉਂਦੇ ਹੁੰਦੇ ਸੀਗੇ, ਸੰਧਾਰਾ ਆਉਣਾ, ਪੀਪੇ ਦੇ ਵਿੱਚ ਬਿਸਕੁਟ ਪਾਏ ਹੁੰਦੇ ਸੀਗੇ।
ਜਾਣੀ ਤੀਆਂ ਦੇ ਤਿਉਹਾਰਾਂ 'ਚ ਆਪਣੇ ਗੁੱਡੀਆਂ ਨੂੰ ਸੰਧਾਰੇ ਸੰਧੂਰੇ ਦਿੱਤੇ ਜਾਂਦੇ ਆ ਇਹ ਚੀਜ਼ਾਂ ਦੇ, ਮਤਲਬ ਇੱਕ ਵਧੀਆ ਚੀਜ਼ ਮੰਨੀ ਜਾਂਦੀ ਹੈ ਇਹ।
ਵੈਸ਼ਨੂੰ ਨੇ ਸਾਡੇ ਸਾਹਮਣੇ ਸਾਰਾ ਕੰਮ ਕਰ ਰਹੇ ਨੇ, ਇਸ ਕਰਕੇ ਸਾਨੂੰ ਮਾਣ ਹੈ ਇਹਨਾਂ 'ਤੇ। ਅਤੇ ਮੇਨ ਭੱਠੀ ਦਾ ਵਾ ਜੀ, ਦੇਸੀ ਭੱਠੀ ਆ, ਦੇਖੋ ਲੱਕੜ ਚੱਲਦੀ ਆ ਅਤੇ ਵਧੀਆ ਹੈ ਨਾ।
ਹਾਂਜੀ, ਜਿਵੇਂ ਆਪਾਂ ਸਭ ਪਹਿਲਾਂ ਚੀਨੀ ਪਾਉਣੀ ਹੈ, ਇਹਦੇ ਵਿੱਚ ਦੁੱਧ ਪਾ ਲੈਣਾ ਜੀ, ਅਤੇ ਉਹ ਤੋਂ ਬਾਅਦ ਆਪਾਂ ਨੇ ਘਿਓ ਖੋਲ੍ਹ ਲੈਣਾ ਜੀ। ਘਿਓ ਖੋਲ੍ਹ ਕੇ ਉਹਨੂੰ ਫਿਰ ਆਟਾ ਗੁੰਨ ਕੇ ਦੇ ਦੇਣਾ ਜੀ, ਗਾਹਾਂ ਮਸ਼ੀਨ 'ਚ ਚਲੇ ਗਿਆ, ਉੱਧਰ ਭੱਠੀ 'ਚ ਪਕਾਈ ਹੋ ਜਾਣੀ।
ਅੱਜ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਕਿੱਦਾਂ ਸਾਰਾ ਕੁਛ ਗੰਦ ਮੰਦ ਇੰਨਾ ਚੱਲ ਰਿਹਾ, ਇਸ ਕਰਕੇ ਲਈ ਆਪੇ ਬਣਾ ਲਓ ਤਾਂ ਵਧੀਆ ਗੱਲ ਆ।
ਆਈ ਜਾਂਦੇ ਨੇ, ਪੰਜ ਛੇ ਪਿੰਡ ਪੈਂਦੇ ਨੇ ਜੀ, ਸ਼ਹਿਰ ਤੋਂ ਵੀ ਆਉਂਦੇ ਨੇ ਜੀ, ਅਤੇ ਢੰਡਾਰੀ ਹੋ ਗਿਆ, ਜਿਵੇਂ Ludhiana ਹੋ ਗਿਆ ਜੀ, ਸਾਰੇ ਪਾਸੇ ਆਉਂਦੇ ਨੇ ਜੀ।
ਪਹਿਲਾਂ ਤੋਂ ਹੀ ਰਿਵਾਜ ਚੱਲਦਾ ਆਉਂਦਾ ਜੀ ਇਹ ਸੰਧਾਰਿਆਂ ਦਾ ਜੀ ਇਹ। ਹਾਂਜੀ।
ਤੀਆਂ ਦੇ ਤਿਉਹਾਰ ਦੇ ਨਾਲ ਨਾਲ ਇਸ ਬਿਸਕੁਟਾਂ ਦੀ ਇੰਨੀ ਜ਼ਿਆਦਾ ਮੰਗ ਹੋ ਜਾਂਦੀ ਹੈ, ਖਾਸ ਕਰਕੇ ਸਾਉਣ ਦੇ ਮਹੀਨੇ, ਕਿ ਦੂਰੋਂ ਦੂਰੋਂ ਲੋਕ ਜਿਹੜੇ ਨੇ ਇੱਥੋਂ ਬਿਸਕੁਟ ਬਣਵਾਉਣ ਆਉਂਦੇ ਨੇ। ਵੀਰੇ ਜੀ, ਕਿਸ ਜਗ੍ਹਾ ਤੋਂ ਆਏ ਤੁਸੀਂ?
ਵੀਰ ਭੈਰ ਮੁੰਨੇ ਤੋਂ ਆਏ ਹਾਂ।
ਭੈਰੇ ਮੁੰਨੇ ਤੋਂ। ਤੇ ਇਹ ਸਪੈਸ਼ਲੀ ਇਸ ਬਿਸਕੁਟ ਲਈ ਹੀ ਆਏ ਹੋ ਇੱਥੇ ਬਣਵਾਉਣ?
ਹਾਂਜੀ ਹਾਂਜੀ ਹਾਂਜੀ।
ਕੀ ਖਾਸੀਅਤ ਕੀ ਹੈ ਇਸ ਬਿਸਕੁਟਾਂ ਦੀ?
ਘਰ ਦੇ ਦੇਸੀ ਵਧੀਆ ਬਣਦੇ ਹੁੰਦੇ ਆ, ਆਪਦਾ ਸਮਾਨ ਲਾ ਕੇ।
ਕੀ ਕੀ ਸਮਾਨ ਤੁਸੀਂ ਲੈ ਕੇ ਆਏ ਹੋ ਜਾਂ ਇਹਨਾਂ ਤੋਂ ਹੀ ਆਪਾਂ ਬਣੇ?
ਨਹੀਂ, ਆਪ ਦਾ ਹੀ ਲੈ ਕੇ ਆਏ ਹਾਂ ਘਰੋਂ।
ਕੀ ਕੀ ਸਮਾਨ ਤੁਸੀਂ ਲੈ ਕੇ ਆਏ ਹੋ?
ਜਿਵੇਂ ਲਾ ਲਓ ਵੀ ਆਟਾ, ਦੁੱਧ, ਘੀ, ਚੀਨੀ, ਜਿਹੜਾ ਵੀ ਸਮਾਨ ਪੈਂਦਾ ਜਾਣੀ ਵਿੱਚ ਆਪਦਾ ਹੁੰਦਾ ਲੈ ਕੇ।
ਅੱਛਾ, ਤੇ ਕੀ ਖਾਸੀਅਤ, ਸਿਰਫ ਸਵਾਦ ਇਹਦਾ ਖਾਸੀਅਤ ਹੈ ਜਾਂ ਆਹ ਵਾਲੇ ਦਿਨਾਂ ਦੇ ਵਿੱਚ ਆਪਾਂ ਸਪੈਸ਼ਲੀ ਆਹੀ ਬਿਸਕੁਟ ਖਾਂਦੇ ਹਾਂ?
ਨਹੀਂ, ਆਹ ਵਾਲੇ ਦਿਨਾਂ 'ਚ ਜਿਵੇਂ ਅੱਜ ਕੱਲ੍ਹ ਤੀਆਂ ਦੇ ਤਿਉਹਾਰ ਤੂਹਰ ਚੱਲਦੇ ਆ, ਸੰਧਾਰੇ ਸੰਧੂਰੇ ਵਗੈਰਾ ਦਿੰਦੇ ਆ ਬੰਦੇ, ਘਰੇ ਵੀ ਖਾਣ ਨੂੰ ਵਧੀਆ ਹੁੰਦੇ ਆ।
ਹੂੰ
ਜਾਣੀ ਤੀਆਂ ਦੇ ਤਿਉਹਾਰਾਂ 'ਚ ਆਪਣੇ ਗੁੱਡੀਆਂ ਨੂੰ ਸੰਧਾਰੇ ਸੰਧੂਰੇ ਦਿੱਤੇ ਜਾਂਦੇ ਆ ਇਹ ਚੀਜ਼ਾਂ ਦੇ, ਮਤਲਬ ਇੱਕ ਵਧੀਆ ਚੀਜ਼ ਮੰਨੀ ਜਾਂਦੀ ਹੈ ਇਹ।
ਮੰਨੀ ਜਾਂਦੀ ਹੈ। ਅੱਛਾ, ਜਿਵੇਂ ਤੀਆਂ ਦਾ ਤੁਸੀਂ ਗੱਲ ਕੀਤੀ ਹੈ ਨਾ, ਆਪਣੀਆਂ ਧੀਆਂ ਨੂੰ ਆਪਾਂ ਜਦੋਂ ਅ, ਸੰਧਾਰੇ 'ਚ ਦਿੰਦੇ ਹਾਂ ਤੇ ਖਾਸ ਇਹ ਚੀਜ਼ ਤਾਂ ਜ਼ਰੂਰ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਵੀ ਭੇਜਿਆ ਸੰਧਾਰੇ 'ਚ ਜੀ? ਕੀ ਕੀ ਭੇਜਿਆ ਸੀ, ਕਿੰਨੇ ਕਿਲੋ ਬਿਸਕੁਟ ਭੇਜੇ?
ਮਤਲਬ ਜਿੰਨੇ ਉਹ ਪੀਪਾ ਹੁੰਦਾ ਇੱਕ, ਜਿਵੇਂ ਆਪਣੇ ਪੰਦਰਾਂ ਵੀਹ ਕਿੱਲੋ ਘੀ ਵਾਲਾ, ਉਹ ਭਰ ਕੇ ਮਤਲਬ ਦੇ ਦਿੱਤਾ ਜਾਂਦਾ ਹੁੰਦਾ ਨਾਲ ਉਹਨਾਂ।
ਹਾਂ, ਤੇ ਅੱਜ ਕਿੰਨੇ ਕਿਲੋ ਬਿਸਕੁਟ ਬਣਵਾਣੇ ਤੁਸੀਂ?
ਅੱਜ ਚਾਰ ਪੰਜ ਕਿੱਲੋ ਆਟਾ ਹੈਗਾ ਮੇਰੇ ਕੋਲ, ਚਾਰ ਪੰਜ ਕਿਲੋ ਆਟੇ ਦੇ ਬਣਵਾ ਲਾਂਗੇ, ਜਿੰਨਾ ਦੁੱਧ ਪਊ, ਘੀ ਪਊ, ਜੋ ਹੋਊ ਉਹਨਾਂ ਨੂੰ ਪਤਾ ਕਰ ਲਾਂਗੇ।
ਮੇਰਾ ਮੇਰਾ ਨਾਮ ਸੁਖਵਿੰਦਰ ਸਿੰਘ ਆ, ਮੈਂ ਬਿਜਲੀ ਬੋਰਡ 'ਚ ਆ, ਕਨੇਚ ਪਿੰਡ ਆ ਮੇਰਾ।
ਕੀ ਨਾਮ ਜੀ? ਜੀ,
ਅਤੇ ਇਹ ਜਿਹੜੇ ਵੀਰ ਹੋਣੀ ਨੇ ਬਿਸਕੁਟ ਬਹੁਤ ਵਧੀਆ ਬਣਾਉਂਦੇ ਨੇ ਅਤੇ ਪਿਛਲੇ ਸਾਲ ਵੀ ਇਹਨਾਂ ਤੋਂ ਬਣਵਾ ਕੇ ਲੈ ਕੇ ਗਏ ਹਾਂ ਅਸੀਂ, ਕੋਈ ਲਾਂਭੇ ਵਾਲੀ ਗੱਲ ਨਹੀਂ, ਵਧੀਆ ਬਣਾ ਰਹੇ ਨੇ, ਵਧੀਆ ਖਾਣ ਨੂੰ ਵੀ ਠੀਕ ਨੇ। ਬਾਕੀ ਜਿਹੜਾ ਤੀਹਾਂ ਤੀਆਂ ਦਾ ਤਿਉਹਾਰ ਹੁੰਦਾ ਨਾ, ਇਹਦੇ ਵਿੱਚ ਇਹ ਸਦੀਆਂ ਸਾਲ ਪੁਰਾਣੇ ਇਹ ਤਿਉਹਾਰ ਚੱਲਦੇ ਆਉਂਦੇ ਨੇ, ਕਿਉਂਕਿ ਨਾਲੇ ਤਾਂ ਕੁੜੀਆਂ ਨਾਲ ਮਿਲਾਪ ਹੋ ਜਾਂਦਾ, ਜਾਣ ਆਉਣ ਹੋ ਜਾਂਦਾ, ਪਿਆਰ ਵੱਧ ਜਾਂਦਾ ਅਤੇ ਨਾਲੇ ਸੰਧਾਰਾ ਦਿੱਤਾ ਜਾਂਦਾ, ਸੰਧਾਰਾ ਮੰਨਿਆ ਜਾਂਦਾ ਇਹਨੂੰ, ਸੰਧਾਰਾ ਕਹਿੰਦੇ ਹਾਂ ਆਪਾਂ।
ਅੱਛਾ, ਸੰਧਾਰੇ ਦੇ ਵਿੱਚ ਇਹ ਬਿਸਕੁਟ ਹੀ ਕਿਉਂ ਹੈ ਨਾ ਦਿੱਤੇ ਜਾਂਦੇ ਆ? ਇਹ ਕੀ ਪ੍ਰਥਾ ਜਾਂ ਰਿਵਾਜ ਬਣਿਆ ਇਹ?
ਇਹ ਦੇਖੋ ਜੀ, ਇਹ ਜਿਹੜਾ ਆਪਾਂ ਬਿਸਕੁਟਾਂ ਦਾ ਕਹਿੰਦੇ ਆ ਜੀ, ਇਹ ਪੁਰਾਣੇ ਬਜ਼ੁਰਗਾਂ ਨੂੰ ਇਹਦੇ ਬਾਰੇ ਜ਼ਿਆਦਾ ਪਤਾ, ਇਹਦੇ ਬਾਰੇ ਆਪਾਂ ਨੂੰ ਤਾਂ ਪਤਾ ਨਹੀਂ। ਆਪਾਂ ਜਦ ਤੋਂ ਜਾਣੀ ਸੋਝੀ ਸੰਭਾਲੀ ਆ ਜਦ ਤੋਂ, ਅਤੇ ਪਹਿਲਾਂ ਮਾਤਾ ਉਹਨਾਂ ਦੇ ਆਉਂਦੇ ਹੁੰਦੇ ਸੀਗੇ, ਸੰਧਾਰਾ ਆਉਣਾ, ਪੀਪੇ ਦੇ ਵਿੱਚ ਬਿਸਕੁਟ ਪਾਏ ਹੁੰਦੇ ਸੀਗੇ ਅਤੇ ਉਦੋਂ ਵੀ ਆਪਾਂ ਚਾਅ ਨਾਲ ਖਾਂਦੇ ਸੀ, ਹੁਣ ਵੀ ਉਹੀ ਚੱਲਿਆ ਆਉਂਦਾ, ਚਾਅ ਨਾਲੇ ਬੰਦਾ ਖਾਂਦਾ। ਇਹ ਸੰਧਾਰਾ ਸਿਰਫ ਬੰਦਾ ਖਾਣ ਦਾ ਤਾਂ ਭੁੱਖਾ ਹੁੰਦਾ ਨਹੀਂ, ਸਿਰਫ ਇੱਕ ਪਿਆਰ ਹੁੰਦਾ, ਇਹ ਪਿਆਰ ਦੇ ਵਿੱਚ ਹੀ ਪਿਆਰ ਚੱਲਦਾ ਰਹਿੰਦਾ ਜੀ। ਅਤੇ ਕੁੜੀਆਂ ਵੀ ਵਿਚਾਰੀਆਂ ਵੇਟ ਕਰਦੀਆਂ ਨੇ ਵੀ ਸਾਡਾ ਸੰਧਾਰਾ ਆਊਗਾ ਅਤੇ ਅਸੀਂ ਬਿਸਕੁਟ ਖਾਵਾਂਗੇ। ਬਸ ਆਪਣਾ।
ਬਿਲਕੁਲ, ਧੀਆਂ ਵੀ ਜਿਹੜੀਆਂ ਨੇ ਇਸ ਦਿਨ ਦਾ ਇੰਤਜ਼ਾਰ ਕਰਦੀਆਂ ਨੇ, ਕਦੋਂ ਉਹਨਾਂ ਦਾ ਸੰਧਾਰਾ ਘਰੇ ਪਹੁੰਚੇਗਾ, ਕਦੋਂ ਪੀਪਾ ਬਿਸਕੁਟਾਂ ਦਾ ਭਰਿਆ ਹੋਇਆ ਘਰੇ ਪਹੁੰਚੇਗਾ। ਖਾਸ ਕਰਕੇ ਜਵਾਕਾਂ ਨੂੰ, ਬੱਚਿਆਂ ਨੂੰ ਜਿਹੜਾ ਸੰਧਾਰੇ ਦਾ ਬਹੁਤ ਜ਼ਿਆਦਾ ਇੰਤਜ਼ਾਰ ਰਹਿੰਦਾ ਹੈ। ਔਰ ਦੇਸੀ ਘਿਓ ਦੇ ਬਿਸਕੁਟ ਨੇ ਇਹ ਜਿਹੜੇ ਬਣਾਏ ਹੁੰਦੇ ਨੇ, ਤੁਸੀਂ ਦੇਖ ਸਕਦੇ ਹੋ ਸਪੈਸ਼ਲੀ ਇੱਥੇ ਬਿਸਕੁਟ ਲੈਣ ਪਹੁੰਚੇ ਨੇ ਔਰ ਖਾਣੇ ਇਹ ਘਰ ਦੇ ਵਿੱਚ ਵੀ ਜਿਹੜੇ ਨੇ ਇਸਤੇਮਾਲ ਕੀਤੇ ਜਾਂਦੇ ਨੇ, ਖਾਏ ਜਾਂਦੇ ਨੇ, ਤੁਸੀਂ ਦੇਖ ਸਕਦੇ ਹੋ। ਔਰ ਸੰਧਾਰੇ ਦੇ ਲਈ ਖਾਸ ਕਰਕੇ ਇਹ ਬਿਸਕੁਟ ਬਣਾਏ ਜਾਂਦੇ ਨੇ। ਔਰ ਇਸ ਜਗ੍ਹਾ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹਨਾਂ ਦਾ ਮੁੱਖ ਕੰਮ ਹੀ ਇਹ ਹੈ ਕਿ ਇੱਥੇ ਸੰਧਾਰੇ ਦੇ ਬਿਸਕੁਟ ਜਿਹੜੇ ਨੇ ਉਹ ਬਣਾਏ ਜਾਂਦੇ ਨੇ। ਲੋਕ ਆਪਣਾ ਆਪਣਾ ਸਮਾਨ ਲੈ ਕੇ ਪਹੁੰਚਦੇ ਨੇ। ਇਸ ਤਰ੍ਹਾਂ ਦੇ ਪੀਪੇ ਹੁੰਦੇ ਨੇ ਜਿਹਦੇ ਵਿੱਚ ਘਿਓ, ਤੇਲ, ਦੇਸੀ ਘਿਓ, ਦੁੱਧ, ਆਟਾ, ਚੀਨੀ, ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਦੇਖ ਸਕਦੇ ਹੋ ਤੁਸੀਂ, ਘਿਓ ਹੈ, ਇਹ ਆਟਾ ਹੈ ਔਰ ਇਹਦੇ ਵਿੱਚ ਚੀਨੀ ਹੈ ਔਰ ਨੀਚੇ ਇਹ ਦੇਸੀ ਘਿਓ ਹੈ। ਦੇਸੀ ਘਿਓ ਵਗੈਰਾ ਸਾਰਾ ਸਮਾਨ ਲੈ ਕੇ ਪਹੁੰਚਦੇ ਹੈ ਔਰ ਇੱਥੋਂ ਬਿਸਕੁਟ ਤਿਆਰ ਕਰਵਾਏ ਜਾਂਦੇ ਨੇ। ਔਰ ਇਸ ਜਗ੍ਹਾ ਤੇ ਤੁਸੀਂ ਇਹ ਦੇਖ ਸਕਦੇ ਹੋ ਤਿਆਰੀ ਹੋ ਰਹੀ ਹੈ, ਸਭ ਕੁਝ ਅੱਖਾਂ ਦੇ ਸਾਹਮਣੇ। ਖਾਸ ਕਰਕੇ ਸੰਧਾਰੇ ਲਈ ਜਿਹੜਾ ਹੈਗਾ ਇਹ ਬਿਸਕੁਟ ਤਿਆਰ ਕੀਤੇ ਜਾਂਦੇ ਨੇ, ਇਸ ਜਗ੍ਹਾ ਤੇ ਬਹੁਤ ਜ਼ਿਆਦਾ ਮਹੱਤਵ ਹੈ। ਕਿੱਥੋਂ ਆਏ ਵੀਰੇ ਜੀ ਤੁਸੀਂ? ਵੀਰੇ ਜੀ ਕਿਸ ਜਗ੍ਹਾ ਤੋਂ ਆਏ ਹੋ?
ਲੁਧਿਆਣੇ ਤੋਂ ਭਾਅ ਜੀ।
ਸਪੈਸ਼ਲੀ ਲੁਧਿਆਣਿਓਂ ਇੱਥੇ ਸਾਹਨੇ ਵਾਲੇ ਬਿਸਕੁਟ ਬਣਵਾਉਣ ਆਏ?
ਹਾਂਜੀ ਹਾਂਜੀ।
ਅੱਛਾ, ਘਰੇ ਭੈਣ ਹੋਣਾ ਨੂੰ ਸੰਧਾਰਾ ਦੇਣਾ ਹੋਣਾ ਹੈ ਨਾ?
ਹਾਂਜੀ ਹਾਂਜੀ।
ਕਿੰਨੇ ਕਿਲੋ ਬਿਸਕੁਟ ਬਣਵਾਉਣੇ ਆ?
ਪੰਜ ਕਿੱਲੋ ਭਾਅ ਜੀ।
ਕਿੰਨੀਆਂ ਭੈਣਾਂ?
ਦੋ।
ਦੋ ਭੈਣਾਂ ਹੈ, ਦੋਨਾਂ ਨੂੰ ਪੰਜ ਪੰਜ ਕਿਲੋ ਦੇ ਕੇ ਜਾਣੇ ਆ।
ਹਾਂਜੀ। ਹਾਂਜੀ ਹਾਂਜੀ।
ਅੱਛਾ, ਖਾਸ ਕਰ ਇਹੀ ਕਿਉਂ ਬਿਸਕੁਟ ਘਰਦਿਆਂ ਨੇ ਕਿਹਾ ਹੋਣਾ ਵੀ ਹਨਾ ਸਪੈਸ਼ਲੀ ਇਹੀ ਬਣਵਾ ਕੇ ਲਿਓ, ਪੀਪੇ 'ਚ ਪਾ ਕੇ ਦੇ ਕੇ ਜਾਣੇ ਆ?
ਪਹਿਲੀ ਗੱਲ ਤਾਂ ਮਿਲਾਵਟ ਨਹੀਂ ਹੁੰਦੀ, ਉਹ ਨਾਲੇ ਬਾਈ ਹੁਣੀ ਆਪਣੇ ਹੱਥਾਂ ਨਾਲ ਸਾਹਮਣੇ ਬਣਾ ਰਹੇ ਆ ਸਾਰਾ ਕੁਛ, ਅਤੇ ਉਹਦਾ ਕਰਕੇ ਫਿਰ ਉਹ ਕਹਿੰਦੇ ਉੱਧਰ ਹੀ ਬਣਵਾ ਲਿਆਓ ਫਿਰ।
ਠੀਕ।
ਹਾਂਜੀ।
ਤੇ ਭੈਣਾਂ ਨੇ ਤਾਂ ਸਪੈਸ਼ਲੀ ਕਿਹਾ ਹੋਣਾ ਨਾ ਵੀ ਦੇਸੀ ਘਿਓ ਦੇ ਵੀਰੇ ਬਣੇ ਹੋਏ ਬਿਸਕੁਟ ਲੈ ਕੇ ਆਏ।
ਹਾਂਜੀ ਹਾਂਜੀ ਭਾਜੀ, ਉਹ ਇਹ 'ਚ ਮਿਲਾਵਟ ਨਹੀਂ ਇੱਕ ਤਾਂ ਆਉਂਦੀ ਭਾਜੀ। ਅੱਜ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਕਿੱਦਾਂ ਸਾਰਾ ਕੁਛ ਗੰਦ ਮੰਦ ਇੰਨਾ ਚੱਲ ਰਿਹਾ, ਇਸ ਕਰਕੇ ਲਈ ਆਪੇ ਬਣਾ ਲਓ ਤਾਂ ਵਧੀਆ ਗੱਲ ਆ।
ਚਲੋ ਬਿਸਕੁਟ ਤਾਂ ਆਪਣੀ ਥਾਂ, ਭੈਣਾਂ ਨੂੰ ਇਹ ਵੀ ਚਾਅ ਹੁੰਦਾ ਨਾ ਵੀ ਮੇਰਾ ਵੀਰ ਅੱਜ ਪੀਪਾ ਭਰ ਕੇ ਬਿਸਕੁਟਾਂ ਦਾ ਲੈ ਕੇ ਆਊ, ਤੁਹਾਡੇ ਭਾਂਜੇ ਭਾਂਜੀਆਂ ਨੂੰ ਵੀ ਉਡੀਕ ਹੋਊ ਸਾਰਿਆਂ ਨੂੰ।
ਹਾਂਜੀ ਹਾਂਜੀ।
ਤਾਂ ਖਾਸ ਮਕਸਦ ਇਹ ਆ ਸੰਧਾਰੇ ਦਾ ਕਿ ਭੈਣਾਂ ਜਿਹੜੀਆਂ ਨੇ ਆਪਣੇ ਭਰਾਵਾਂ ਦਾ ਜਾਂ ਫਿਰ ਆਪਣੇ ਪੇਕੇ ਵਾਲਿਆਂ ਦਾ ਇੰਤਜ਼ਾਰ ਕਰਦੀਆਂ ਨੇ। ਮਕਸਦ ਇਹ ਹੁੰਦਾ ਹੈ ਕਿ ਕੋਈ ਮਿੱਠੀ ਚੀਜ਼ ਜਾਂ ਬਿਸਕੁਟ ਜਿਹੜੇ ਨੇ, ਖਾਸ ਕਰਕੇ ਇਹ ਬਿਸਕਿਟ ਜਿਹੜੇ ਨੇ ਇਹ ਲੈ ਕੇ ਪਹੁੰਚਣ। ਇੱਥੇ ਵੀਰਾ ਜੀ ਹੁਣੀ ਤਿਆਰ ਕਰ ਰਹੇ ਨੇ। ਵੀਰਾ ਜੀ, ਕਿੰਨੇ ਕੁ ਲੋਕ ਰੋਜ਼ ਪਹੁੰਚ ਜਾਂਦੇ ਨੇ? ਔਰ ਇਹ ਦੱਸੋ, ਖਾਸ ਤੁਸੀਂ ਸੰਧਾਰੇ ਦੇ ਹੀ ਬਿਸਕੁਟ ਤਿਆਰ ਕਰਦੇ ਹੋ
ਹਾਂਜੀ ਹਾਂਜੀ, ਸੰਧਾਰੇ ਵਾਸਤੇ ਕਰਦੇ ਆ ਜੀ। ਆਉਂਦੇ ਹੀ ਰੋਜ਼ ਕੱਢਦੇ ਨੇ ਇੱਕ ਕੁਆਂਟਲ, ਡੇਢ ਕੁਆਂਟਲ ਆਟਾ ਡੇਲੀ ਕੱਢਦੇ ਆ ਜੀ।
ਦਿੱਲੀ ਦਾ ਹੈ? ਥੋੜ੍ਹਾ ਜਿਹਾ ਦੱਸੋਗੇ ਇਹਦੀ ਪਿੱਛੇ ਕਹਾਣੀ ਕੀ ਹੈ ਬਿਸਕੁਟਾਂ ਦੀ, ਕੀ ਕਹਾਣੀ ਕੀ ਹੈ
ਇਹ ਪਹਿਲਾਂ ਤੋਂ ਹੀ ਰਿਵਾਜ ਚੱਲਦਾ ਆਉਂਦਾ ਜੀ ਇਹ ਸੰਧਾਰਿਆਂ ਦਾ ਜੀ ਇਹ। ਹਾਂਜੀ
ਤੇ ਕਿੰਨੇ ਕੁ ਲੋਕ ਸਪੈਸ਼ਲੀ ਕਹਿੰਦੇ ਆ ਵੀ ਅੱਜ ਸੰਧਾਰੇ ਲਈ ਭੇਜਣੇ ਆ? ਮੈਂ
ਹਾਂਜੀ ਹਾਂਜੀ, ਸੰਧਾਰਿਆਂ ਵਾਸਤੇ ਲੈ ਕੇ ਜਾਂਦੇ ਜੀ। ਅੱਠ ਅੱਠ ਦਸ ਦਸ ਕਿਲੋ ਆਟੇ ਦੇ ਕਢਵਾ ਕੇ ਲੈ ਕੇ ਜਾਂਦੇ ਨੇ।
ਸਮਾਨ ਆਪਣਾ ਲਿਆਉਂਦੇ ਆ,
ਹਾਂਜੀ, ਆਪਣਾ ਸਮਾਨ ਲੈ ਕੇ ਆਉਂਦੇ, ਬਾਕੀ ਬਣੇ ਬਣਾਏ ਵੀ ਲੈ ਜਾਂਦੇ ਨੇ ਜੀ।
ਬਣੇ ਬਣਾਏ ਵੀ ਲੈ।
ਹਾਂਜੀ ਹਾਂਜੀ।
ਤਾਂ ਇੱਥੇ ਤੁਸੀਂ ਪ੍ਰੈਪਰੇਸ਼ਨ ਦੇਖ ਸਕਦੇ ਹੋ, ਦੁੱਧ ਹੈ, ਆਟਾ ਹੈ ਔਰ ਚੀਨੀ ਹੈ, ਇਹ ਪਹਿਲਾਂ ਇੱਥੇ ਤਿਆਰ ਕੀਤਾ ਜਾ ਰਿਹਾ। ਵੀਰਾ ਜੀ ਹੁਣਾਂ ਨਾਲ ਗੱਲਬਾਤ ਕਰਾਂਗੇ। ਵੀਰਾ ਜੀ, ਸੰਧਾਰੇ ਭੇਜੇ ਜਾ ਰਹੇ ਆ ਭੈਣਾਂ ਨੂੰ, ਆਪਣੀਆਂ ਧੀਆਂ ਨੂੰ, ਸਪੈਸ਼ਲੀ ਲੋਕ ਇਸ ਦਿਨ ਤੁਹਾਡੇ ਕੋਲੋਂ ਬਿਸਕੁਟ, ਤੁਸੀਂ ਤੁਹਾਡਾ ਕੰਮ ਹੀ ਸੰਧਾਰੇ ਦੇ ਬਿਸਕੁਟ ਤਿਆਰ ਕਰਨਾ,
ਹਾਂਜੀ ਸਰ, ਇਹ ਬਿਸਕੁਟ ਤਿਆਰ ਕਰਦੇ ਆ ਸੰਧਾਰੇ ਵਾਲੇ ਜੀ ਕੁੜੀਆਂ ਨੂੰ ਦੇਣ ਨੂੰ, ਅਤੇ ਸਾਉਣ ਮਹੀਨੇ ਦਿੱਤੇ ਜਾਂਦੇ ਨੇ ਜੀ।
ਤੇ ਕਿੰਨੇ ਕੁ ਲੋਕ ਵੀਰੇ ਜੀ ਪਹੁੰਚਦੇ ਆ ਇੱਥੇ ਤੁਹਾਡੇ ਤੋਂ ਸਪੈਸ਼ਲੀ ਤਿਆਰ ਕਰਾਉਣ
ਆਈ ਜਾਂਦੇ ਨੇ, ਪੰਜ ਛੇ ਪਿੰਡ ਪੈਂਦੇ ਨੇ ਜੀ, ਸ਼ਹਿਰ ਤੋਂ ਵੀ ਆਉਂਦੇ ਨੇ ਜੀ, ਅਤੇ ਢੰਡਾਰੀ ਹੋ ਗਿਆ, ਜਿਵੇਂ Ludhiana ਹੋ ਗਿਆ ਜੀ, ਸਾਰੇ ਪਾਸੇ ਆਉਂਦੇ ਨੇ ਜੀ।
ਇੱਥੇ? ਖਾਸ ਕਰ ਇੱਥੇ ਹੀ ਕਿਉਂ ਜ਼ਿਆਦਾ ਪਿਆਰ ਹੈ, ਕਾਰਨ ਕੀ ਹੈ? ਇੱਕ ਤਾਂ ਸ਼ੁੱਧ ਚੀਜ਼ ਜਾਂ ਸਾਫ਼ ਸੁਥਰੀ ਮਿਲ ਜਾਂਦੀ ਹੈ, ਕੀ ਹੈ?
ਸਾਰਿਆਂ ਨਾਲੋਂ ਬੜੀ ਗੱਲ ਜੀ ਭੱਠੀ ਦਾ, ਘਿਓ ਓਵਨ ਵਾਲੇ ਤਾਂ ਮਿਲ ਹੀ ਜਾਂਦੇ ਨੇ ਜੀ, ਤਿੰਨ ਸੌ ਪੈਂਹਠ ਦਿਨੇ ਮਿਲਦੇ ਨੇ, ਅਤੇ ਭੱਠੀ ਵਾਲੇ ਪਸੰਦ ਕਰਦੇ ਨੇ, ਤਾਂ ਕਰਕੇ ਇੱਥੇ ਰਸ਼ ਰਹਿੰਦਾ ਜੀ। ਹਾਂਜੀ
ਧੀਆਂ ਜਾਂ ਭੈਣਾਂ ਸਪੈਸ਼ਲੀ ਕਹਿੰਦੀਆਂ ਹੋਣਗੀਆਂ ਵੀ ਵੀਰੇ ਇੱਥੋਂ ਜਾਂ ਇਹ ਘਰ ਦੇ ਜਿਹੜੇ ਨੇ ਇੱਥੋਂ ਤਿਆਰ ਕਰਕੇ ਲੈ ਕੇ ਆਉਣਾ।
ਹਾਂਜੀ ਹਾਂਜੀ, ਉਹ ਕਹਿੰਦੇ ਨੇ ਭੱਠੀ ਵਾਲੇ ਤਿਆਰ ਕਰ ਆਇਓ ਵੀ। ਭੱਠੀ ਪਹਿਲਾਂ ਪੁੱਛਦੇ ਨੇ ਭੱਠੀ ਲੱਗੀ ਆ ਜਾਂ ਓਵਨ ਲੱਗਿਆ ਹੈ ਜੀ, ਫਿਰ ਅਗਲੇ ਨੇ ਦੱਸਿਆ ਜੀ ਭੱਠੀ ਆ, ਤਾਂ ਅਗਲਾ ਕਹਿੰਦਾ ਵੀ ਵਧੀਆ, ਬਹੁਤ ਵਧੀਆ ਗੱਲ ਹੈ ਜੀ।
ਅੱਛਾ, ਸਪੈਸ਼ਲ ਰਿਕੁਆਇਰਮੈਂਟ ਵੀ ਹੋਊ ਨਾ, ਸਪੈਸ਼ਲ ਵੀ ਕਹਿੰਦੇ ਹੋਣਗੇ ਵੀ ਇੱਥੇ ਹੀ ਇਸੇ ਜਗ੍ਹਾ ਤੋਂ ਤੁਹਾਡੇ ਪੱਕੇ ਵੀ ਗਾਹਕ ਲੱਗੇ ਆ?
ਹਾਂਜੀ ਹਾਂਜੀ, ਪੱਕੇ ਗਾਹਕ ਹਰ ਸਾਲ ਆਉਂਦੇ ਨੇ ਜੀ, ਇੱਥੇ ਹੀ ਬਣਵਾ ਕੇ ਲੈ ਕੇ ਆਉਂਦੇ ਨੇ। ਹੁਣ ਬੀਬੀਆਂ ਬੈਠੀਆਂ ਨੇ, ਵੇਟ ਕਰਦੀਆਂ ਨੇ ਦੁਬਾਰੀ ਦਾ, ਅਤੇ ਹਰ ਸਾਲ ਇਹ ਕਢਾਉਂਦੇ ਨੇ।
ਕੀ ਕੀ ਕਿੱਦਾਂ ਪ੍ਰੈਪਰੇਸ਼ਨ ਦੱਸ ਦੋਗੇ ਥੋੜਾ, ਕੀ ਕੀ ਸ਼ੁਰੂ ਹੁੰਦਾ?
ਹਾਂਜੀ, ਜਿਵੇਂ ਆਪਾਂ ਸਭ ਪਹਿਲਾਂ ਚੀਨੀ ਪਾਉਣੀ ਹੈ, ਇਹਦੇ ਵਿੱਚ ਦੁੱਧ ਪਾ ਲੈਣਾ ਜੀ, ਅਤੇ ਉਹ ਤੋਂ ਬਾਅਦ ਆਪਾਂ ਨੇ ਘਿਓ ਖੋਲ੍ਹ ਲੈਣਾ ਜੀ, ਘਿਓ ਖੋਲ੍ਹ ਕੇ ਉਹਨੂੰ ਫਿਰ ਆਟਾ ਗੁੰਨ ਕੇ ਦੇ ਦੇਣਾ ਜੀ, ਗਾਹਾਂ ਮਸ਼ੀਨ 'ਚ ਚਲੇ ਗਿਆ, ਉੱਧਰ ਭੱਠੀ 'ਚ ਪਕਾਈ ਹੋ ਜਾਣੀ ਹੈ ਜੀ।
ਠੀਕ।
ਹਾਂਜੀ ਸਰ।
ਤੇ ਸੰਧਾਰੇ ਦੇ ਲਈ ਭੈਣਾਂ ਨੂੰ ਬਿਲਕੁਲ ਸਾਫ਼ ਸੁਥਰੀ ਚੰਗੀ ਚੀਜ਼ ਤੇ ਸਭ ਤੋਂ ਵੱਡੀ ਗੱਲ ਕਿ ਪਿਆਰ ਨਾਲ ਭਰਿਆ ਹੋਇਆ ਇੱਕ ਸੁਨੇਹਾ ਜਿਹੜਾ ਪਹੁੰਚ ਜਾਵੇ, ਇਸ ਦੇ ਲਈ ਆ ਤੁਸੀਂ ਦੇਖੋ ਭੱਠੀ ਲੱਗੀ ਹੋਈ ਹੈ, ਭੱਠੀ ਦੇ ਵਿੱਚ ਬਿਸਕੁਟ ਤਿਆਰ ਕੀਤੇ ਜਾ ਰਹੇ ਨੇ। ਇਹ ਬਾਈ ਹੁਣੀ ਦੇਖੋ ਪੀਪਾ ਪੂਰਾ ਡਰਮ ਭਰ ਕੇ ਇੱਥੇ ਤਿਆਰ ਕਰ ਰਹੇ ਨੇ। ਕੋਸ਼ਿਸ਼ ਕਰਦੇ ਹਾਂ ਵੀਰੇ ਹੁਣਾਂ ਨਾਲ ਵੀ ਗੱਲਬਾਤ ਹੋ ਜਵੇ ਅਗਰ।
ਵੀਰੇ ਜੀ, ਤੁਸੀਂ ਤਾਂ ਪੂਰੀ ਇਹ ਬਾਲਟੀ ਓ ਭਰ ਲਈ ਹੈ, ਸੰਧਾਰੇ ਲਈ ਭਰੀ ਹੈ ਇਹ?
ਹਾਂਜੀ, ਭੈਣ ਨੂੰ ਸੰਧਾਰਾ ਦੇ ਕੇ ਆਉਣਾ ਜੀ ਅਤੇ ਬਿਸਕੁਟ ਬਣਵਾਏ ਨੇ ਵੀਰ ਉਹਨਾਂ ਕੋਲੋਂ, ਉਹ ਆਪਦੇ ਪਾ ਰਹੇ ਆ ਜੀ।
ਹਾਂ। ਅੱਛਾ, ਬਿਲਕੁਲ, ਭੈਣਾਂ ਧੀਆਂ ਸਾਡੀਆਂ ਹੈ ਨਾ ਇਸ ਦਿਨ ਦਾ ਖਾਸ ਇੰਤਜ਼ਾਰ ਕਰਦੀਆਂ ਵੀ ਵੀਰਾ ਆਵੇ ਜਾਂ ਪਿਓ ਆਵੇ, ਭਰ ਕੇ ਪੀਪਾ ਬਿਸਕੁਟਾਂ ਦਾ ਲੈ ਕੇ ਆਵੇ।
ਬਿਲਕੁਲ ਜੀ, ਭੈਣਾਂ ਨੂੰ ਚਾਅ ਹੁੰਦਾ ਵੀ ਭਾਈ ਆਊਗਾ ਮੇਰਾ, ਸੰਧਾਰਾ ਲੈ ਕੇ ਆਊਗਾ।
ਚਾ
ਸਾਉਣ ਮਹੀਨੇ ਦੀ ਇਹ ਰੀਤ ਆ ਜੀ, ਸ਼ੁਰੂ ਤੋਂ ਚੱਲੀ ਆਉਂਦੀ ਆ ਸਾਡੇ ਬਜ਼ੁਰਗਾਂ ਤੋਂ, ਗਾਹਾਂ ਅਸੀਂ ਆ ਗਏ ਜੀ, ਹੁਣ ਫਿਰ ਸਾਡੇ ਬੱਚੇ ਹੋਣਗੇ, ਫਿਰ ਉਹ ਕਰਨਗੇ ਜੀ।
ਅੱਛਾ, ਇਹ ਇਹੀ ਬਿਸਕੁਟਾਂ ਦੀ ਮਹੱਤਵ ਕਿਉਂ ਹੈ ਇੰਨਾ? ਮੈਂ ਤੁਹਾਨੂੰ ਦਿਖਾ ਦਵਾਂ ਪਹਿਲਾਂ, ਇਹ ਬਿਸਕੁਟ ਤੁਸੀਂ ਦੇਖ ਸਕਦੇ ਹੋ, ਭੱਠੀ ਦੇ ਤਿਆਰ ਹੋਏ ਬਿਸਕੁਟ ਨੇ ਔਰ ਬਿਲਕੁਲ ਹੀ ਅੱਖਾਂ ਦੇ ਸਾਹਮਣੇ ਤਿਆਰ ਹੁੰਦੇ ਨੇ। ਇਹ ਵੀ ਇੱਕ ਕਾਰਨ ਹੈ ਨਾ ਵੀ ਆਪਾਂ ਕਹਿੰਦੇ ਵੀ ਸਾਡੇ ਭੈਣ ਦੇ ਘਰੇ ਕੋਈ ਚੀਜ਼ ਆਵੇ ਤਾਂ ਜਿਹੜੀ ਸੁਚੱਜੀ ਜਾਵੇ, ਹਨਾ?
ਬਿਲਕੁਲ ਜੀ, ਅੱਖਾਂ ਦੇ ਸਾਹਮਣੇ ਜਿਹੜੀ ਚੀਜ਼ ਬਣਦੀ ਆ ਜੀ, ਆਪਾਂ ਨੂੰ ਦਿਖ ਰਹੀ ਆ ਵੀ ਸਾਫ਼ ਸੁਥਰੀ ਆ ਜੀ, ਹੈ ਨਾ ਜੀ।
ਹੂੰ।
ਬਾਜ਼ਾਰੋਂ ਲੈਂਦੇ ਹਾਂ, ਪਤਾ ਨਹੀਂ ਉਹ ਕਿੱਦਾਂ ਦੀ ਬਣੀ ਹੋਈ ਆ ਜਾਂ ਬਣਾਉਣ ਵਾਲੇ ਕੀ ਖਾਂਦੇ ਪੀਂਦੇ ਨੇ। ਹੁਣ ਇਹ ਬੰਦੇ ਸ਼ੁੱਧ ਨੇ, ਵੈਸ਼ਨੂੰ ਨੇ, ਸਾਡੇ ਸਾਹਮਣੇ ਸਾਰਾ ਕੰਮ ਕਰ ਰਹੇ ਨੇ, ਇਸ ਕਰਕੇ ਸਾਨੂੰ ਮਾਣ ਆ ਇਹਨਾਂ 'ਤੇ। ਅਤੇ ਮੇਨ ਭੱਠੀ ਦਾ ਵਾ ਜੀ, ਦੇਸੀ ਭੱਠੀ ਆ, ਦੇਖੋ ਲੱਕੜ ਚੱਲਦੀ ਆ ਅਤੇ ਵਧੀਆ, ਹੈ ਨਾ ਜੀ, ਸਾਡੇ ਸਾਹਮਣੇ ਬਣ ਰਿਹਾ ਜੋ ਬਣ ਰਿਹਾ, ਤਾਂ ਕਰਕੇ।
ਅੱਛਾ, ਇਹ ਇੱਥੇ ਇਹ ਵੀ ਚੀਜ਼ ਮੈਂ ਦੇਖੀ ਆ ਵੀ ਲੋਕ ਆਪ ਦੇ ਪੀਪੇ ਸਮਾਨ ਲੈ ਕੇ ਆ ਰਹੇ ਆ, ਵੀ ਆਟਾ ਵੀ ਆਪਦਾ, ਘਿਓ ਵੀ ਆਪਦਾ, ਤੇਲ ਵੀ ਆਪਦਾ।
ਬਿਲਕੁਲ ਜੀ, ਇਹ ਇੱਦਾਂ ਮੈਂ ਜੀ ਹੁਣ ਆਪਣੇ ਅੱਖਾਂ ਸਾਹਮਣੇ ਜਿਵੇਂ ਆਟਾ ਘਰੋਂ ਲੈ ਲਿਆ, ਘਿਓ ਮੁੱਲ ਲੈ ਲੈਣ, ਦੁੱਧ ਲੈਣਾ, ਚੀਨੀ ਹੈ ਜੀ, ਠੀਕ ਹੈ ਜੀ, ਇਹਨਾਂ ਦੇ ਵਿਚਾਰਿਆਂ ਨੇ ਬਣਾਈ ਲੈਣੀ ਆ।
ਹਾਂ,
ਅਤੇ ਸਾਨੂੰ ਹੋ ਗਏ ਤਿੰਨ ਚਾਰ ਸਾਲ ਹੋ ਗਏ ਇਹਨਾਂ ਕੋਲੋਂ ਬਣਾਉਂਦਿਆਂ ਨੂੰ ਅਤੇ ਬਹੁਤ ਵਧੀਆ ਇਹਨਾਂ ਦਾ ਜੀ ਰਿਸਪੌਂਸ ਆ ਸਾਨੂੰ।
ਬਹੁਤ ਬਹੁਤ ਧੰਨਵਾਦ ਵੀਰਾ ਜੀ। ਖਾਸ ਮਕਸਦ ਇਹੀ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਕੋਲ ਉਹ ਚੀਜ਼ ਜਾਵੇ ਜੋ ਬਿਲਕੁਲ ਸਾਫ਼ ਹੈ, ਸੁਥਰੀ ਹੈ ਤੇ ਸਭ ਤੋਂ ਬੜੀ ਗੱਲ ਜਿਹਦੇ ਵਿੱਚ ਪਿਆਰ ਮਿਲਿਆ ਹੋਇਆ ਹੋਵੇ। ਤੁਸੀਂ ਇਹ ਦੇਖ ਸਕਦੇ ਹੋ ਇੱਥੇ ਵੀਰਾ ਜੀ ਸਮਾਨ ਲੋਕ ਲੈ ਲੈ ਕੇ ਇੱਥੇ ਇਹਨਾਂ ਕੋਲ ਪਹੁੰਚਦੇ ਨੇ ਔਰ ਪੂਰੀ ਮਿਹਨਤ ਨਾਲ, ਸਾਫ਼ ਸਫਾਈ ਨਾਲ ਇੱਥੇ ਜਿਹੜੇ ਨੇ ਬਿਸਕਿਟ ਤਿਆਰ ਕੀਤੇ ਜਾ ਰਹੇ ਨੇ। ਖਾਸ ਕਰਕੇ ਇਹ ਸਿਰਫ ਸੰਧਾਰਿਆਂ ਦੇ ਲਈ ਜਿਹੜੇ ਨੇ ਬਿਸਕਿਟ ਤਿਆਰ ਇੱਥੇ ਕੀਤੇ ਜਾਂਦੇ ਨੇ, ਜਿਹੜੇ ਸੰਧਾਰੇ ਭੈਣਾਂ ਨੂੰ ਭੇਜੇ ਜਾਂਦੇ ਨੇ, ਧੀਆਂ ਨੂੰ ਭੇਜੇ ਜਾਂਦੇ ਨੇ, ਉਹਦੇ ਲਈ ਸਪੈਸ਼ਲੀ ਇਹ ਭੱਠੀ ਜਿਹੜੀ ਹੈ ਚਲਾਈ ਜਾਂਦੀ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਰਸ਼ ਲੱਗਿਆ ਹੋਇਆ ਔਰ ਜਿਹੜੇ ਆਸ-ਪਾਸ ਦੇ ਲੋਕ ਨੇ ਉਹ ਵੀ ਸਪੈਸ਼ਲ ਇੱਥੇ ਬਿਸਕੁਟ ਖਰੀਦਣ ਆਉਂਦੇ। ਤੁਸੀਂ ਵੀ ਸੰਧਾਰੇ ਲਈ ਤਿਆਰ ਕਰਾਉਣਾ ਹੈ ਬਿਸਕੁਟ?
ਹਾਂਜੀ ਹਾਂਜੀ।
ਇਸ ਵਾਰ ਕਿੰਨਾ ਸੰਧਾਰਾ ਭੇਜਣਾ ਫਿਰ?
ਪੰਜ ਕਿੱਲੋ।
ਪੰਜ ਕਿਲੋ ਹੈ।
ਹਾਂਜੀ।
ਕਿੱਦਾਂ, ਭੈਣ ਨੂੰ ਭੇਜਣਾ ਕਿ ਆਪਣੀ ਧੀ ਨੂੰ?
ਭੈਣ ਨੂੰ, ਭੈਣ ਨੂੰ।
ਭੈਣ ਨੂੰ ਭੇਜਣਾ ਹੈ।
ਸਭ ਤੋਂ ਬੜੀ ਹੈ।
ਉਡੀਕਦੀ ਉਹ ਵੀਰਾ ਕਦੋਂ?
ਹਾਂਜੀ, ਸਭ ਤੋਂ ਵੱਡੀ।
ਕੀ ਕਿਹਾ ਸੀ ਇਸ ਵਾਰ ਭੈਣ ਨੇ?
ਇਹ ਵੀ ਟਾਈਮ ਨਾਲ ਭੇਜਦੀ ਸੰਧਾਰਾ।
ਇਹ ਵੀ ਕਿਹਾ ਹੋਣਾ ਵੀ ਕਿੱਥੋਂ ਲਿਆਣੇ ਆ, ਕਿਹੜੇ ਬਿਸਕੁਟ ਮੰਗੇ ਸੀਗੇ?
ਹਾਂਜੀ। ਆਹੀ ਭੱਠੀ ਵਾਲੇ।
ਭੱਠੀ ਵਾਲੇ।
ਹਾਂਜੀ।
ਤੇ ਕੀ ਕਿਹਾ, ਕਿੰਨੇ ਕਿਲੋ ਭੇਜਣੇ ਆ ਫਿਰ?
ਕਢਾਉਣੇ ਤਾਂ ਪੰਜ ਕਿੱਲੋ ਹੈ ਜੀ, ਕਿੱਲੋ ਕਿੱਲੋ ਅੱਧਾ ਕਿੱਲੋ ਘਰੇ ਰੱਖ ਲਾਂਗੇ, ਬਾਕੀ ਉਹਨੂੰ ਦੇ ਦਾਂਗੇ।
ਤੁਸੀਂ ਵੀ ਸੰਧਾਰਾ ਭੇਜਣਾ ਹੈ ਜੀ?
नहीं, हमको नहीं भेजना है।
ਅੱਛਾ, ਘਰ ਮੇ ਆਪ
घर, हाँ, घर में खाने के लिए ले जा रहे हैं, घर में खाएंगे।
ਘਰ ਮੇ ਖਾਏਂਗੇ, ਹੈ ਨਾ? ਔਰ ਸੰਧਾਰਾ ਤਿਆਰ ਕਰਵਾਉਣ ਲਈ ਪੰਜ ਪੰਜ ਕਿਲੋ, ਛੇ ਛੇ ਕਿਲੋ ਔਰ ਜਿਹੜੇ ਦੂਸਰੇ ਅ, ਵੀਰਾਂ ਹੁਣੀ ਜਿਨ੍ਹਾਂ ਦੀਆਂ ਦੋ ਭੈਣਾਂ ਨੇ, ਦਸ ਕਿਲੋ ਸੰਧਾਰਾ ਇਹਨਾਂ ਨੇ ਤਿਆਰ ਕਰਵਾਇਆ। ਕਾਰਨ ਇਹੀ ਹੈ ਇਸ ਭੱਠੀ ਦਾ ਕਿ ਇੱਥੇ ਸਪੈਸ਼ਲੀ ਸੰਧਾਰੇ ਦੇ ਲਈ ਹੀ ਬਿਸਕਟ ਜਿਹੜੇ ਨੇ ਤਿਆਰ ਕੀਤੇ ਜਾਂਦੇ ਨੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.